ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਸੰਜੀਵ ਕੁਮਾਰ ਹੈ ਜੀ।
ਤੇ ਤੁਸੀਂ ਕਿੱਥੋਂ ਹੋ ਜੀ?
ਮੈਂ ਜੀ ਇਲੈਕਟ੍ਰੀਸ਼ਨ ਹਾਂ ਕਮੇਟੀ ਦਾ, ਨਗਰ ਕੌਂਸਲ ਦਾ।
ਤੁਸੀਂ ਨਗਰ ਕੌਂਸਲ ਦੇ ਇਲੈਕਟ੍ਰੀਸ਼ਨ ਹੋ?
ਹਾਂਜੀ ਹਾਂਜੀ ਸਰ।
ਅੱਛਾ, ਅੱਜ ਪਾਰਕ ਦੇ ਵਿੱਚ ਕੀ ਕਰ ਰਹੇ ਹੋ?
ਸਰ, ਇਹ ਲਾਈਟਾਂ ਲਾ ਰਹੇ ਜੀ ਆਪਾਂ ਨਵੀਆਂ, ਦਸ ਲਾਈਟਾਂ।
ਕਿੰਨੀਆਂ ਲਾਈਟਾਂ ਲੱਗਣੀਆਂ ਜੀ ਉਰੇ?
ਦਸ ਦਸ ਪੀਸ ਲੱਗਣਗੇ ਨਵੇਂ।
ਦਸ ਲੱਗਣੀਆਂ ਜੀ?
ਹਾਂਜੀ ਹਾਂਜੀ ਸਰ।
ਅੱਛਾ, ਇਹ ਤੋਂ ਪਹਿਲਾਂ ਵੀ ਕਿਤੇ ਲਾਈਟਾਂ ਲਗਾ ਲਾਈਆਂ ਜੀ ਤੁਸੀਂ ਨੇ ਸ਼ਹਿਰ ਦੇ ਵਿੱਚ?
ਹਾਂਜੀ ਹਾਂ ਸਰ, ਆਪਾਂ ਸ਼ਹਿਰ 'ਚ ਲਾਈਆਂ ਨੇ ਜੀ। ਹਾਂ, ਇਹ ਲੱਗੀਆਂ ਨੇ ਜੀ ਆਪਣੀਆਂ ਕੈਂਚੀ ਵਾਲੇ ਰਾਹ 'ਤੇ, ਉਹ ਜਿੱਥੇ ਆਪਣਾ ਸਟੇਡੀਅਮ ਹੈ ਜੀ।
ਅੱਛਾ, ਕਿਹੜੇ ਏਰੀਏ 'ਚ ਲੱਗੀਆਂ ਲਾਈਟਾਂ ਜੀ? ਕਿੰਨੀਆਂ ਲਾਈਟਾਂ ਲਾਈਆਂ ਜੀ ਉੱਧਰ?
ਉੱਧਰ ਲਾਤੀਆਂ ਜੀ, ਪੰਤਾਲੀ ਕੁ ਲਾਈਟਾਂ ਉੱਧਰ ਲਾਤੀਆਂ ਜੀ, ਸੂਏ 'ਤੇ ਲਾਤੀਆਂ ਜੀ।
ਤੁਸੀਂ ਇੰਨੀਆਂ ਲਾਈਟਾਂ ਲਾਤੀਆਂ?
ਹਾਂਜੀ ਹਾਂਜੀ।
ਸ਼ਹਿਰ ਵਾਸੀਆਂ ਦਾ ਰੋ ਰੋਸਾ ਵੀ ਲਾਈਟਾਂ ਲੱਗੀਆਂ ਨਹੀਂ ਹੈਗੀਆਂ ਉਰੇ।
ਨਾ ਨਾ ਸਰ, ਲਾਤੀਆਂ, ਸੂਏ 'ਤੇ ਜਾ ਕੇ ਦੇਖੋ, ਬੱਸ ਅੱਡੇ ਤੋਂ ਲੈ ਕੇ ਜੀ ਸਾਧੂ ਸਿੰਘ ਦੇ ਸੂਏ ਦੇ ਪੁਲ ਤੱਕ ਲਾਈਟਾਂ ਲੱਗੀਆਂ।
ਹੂੰ ਸ਼ਹਿਰ ਦੇ ਵਿੱਚ ਕਿੰਨੀਆਂ ਕੁ ਲਾਈਟਾਂ ਲਾਤੀਆਂ ਤੁਸੀਂ ਨੇ ਆਪਣੇ ਬੱਸ ਸਟੈਂਡ ਤੋਂ ਗੋਬਿੰਦਗੜ੍ਹ ਵਾਲੇ ਆਪਣੇ ਸੂਏ ਤੋਂ ਲੈ ਕੇ ਇਹ ਗੋਬਿੰਦਗੜ੍ਹ ਚੌਂਕ ਤੋਂ ਲੈ ਕੇ ਮੇਨ ਬਾਜ਼ਾਰ ਤੱਕ?
ਹਾਂਜੀ ਸਰ। ਪੈਂਤੀ ਲਾਈਟਾਂ ਉੱਧਰ ਲੱਗੀਆਂ ਜੀ ਸੂਏ ਤੋਂ ਲੈ ਕੇ।
ਠੀਕ ਹੈ ਜੀ।
ਹਾਂ, ਅਤੇ ਪੰਤਾਲੀ ਕੁ ਲਾਈਟਾਂ ਇੱਧਰ ਲੱਗੀਆਂ ਜੀ।
ਇਹ ਕਿਹੜੇ ਸਾਈਡ ਜੀ?
ਇਹ ਆਪਣਾ ਜਿਹੜਾ ਬੁੱਗਾ ਰੋਡ ਤੋਂ ਲੈ ਕੇ ਜੀ ਕੈਂਚੀਆਂ ਤੱਕ, ਕੈਂਚੀਆਂ ਤੋਂ ਗਾਹਾਂ ਤੱਕ ਲਾ ਤਾ ਜੀ ਆਪਾਂ ਨੇ।
ਅੱਛਾ, ਟੋਟਲ ਯਾਨੀ ਕਿ ਤੁਹਾਡੇ ਕਹਿਣ ਦਾ ਭਾਵ ਵੀ ਸੌ ਕੁ ਲਾਈਟ ਲੱਗ ਗਈ ਜੀ ਅਮਲੋਹ 'ਚ?
ਹਾਂਜੀ। ਹਾਂ, ਸੌ ਲਾਈਟ ਲਾ ਤੀ ਜੀ ਵਾਰਡਾਂ 'ਤੇ ਆਪਾਂ ਨੇ।
ਠੀਕ ਹੈ, ਸਾਰੀਆਂ ਲਾਈਟਾਂ ਪ੍ਰੋਪਰ ਚੱਲ ਰਹੀਆਂ ਜੀ?
ਪ੍ਰੋਪਰ ਚੱਲ ਰਹੀਆਂ ਜੀ ਲਾਈਟਾਂ।
ਕੋਈ ਕਿਸੇ ਲਾਈਟ ਦੇ ਵਿੱਚ ਚੱਲ ਰਹੀਆਂ ਸਾਰੀਆਂ ਟੋਟਲ?
ਹਾਂਜੀ ਹਾਂਜੀ, ਲਾਈਟਾਂ ਤਾਂ ਹੋਰ ਆ ਰਹੀਆਂ ਨੇ ਜੀ, ਹੁਣ ਨਵੀਆਂ ਆਉਣਗੀਆਂ, ਹੋਰ ਵੀ ਲੱਗਣੀਆਂ ਨੇ ਜੀ।
ਅੱਛਾ, ਹੋਰ ਕਿਹੜੇ ਪਾਸੇ ਲਾਉਣੀਆਂ ਜੀ?
ਵਾਰਡਾਂ ਦੇ ਵਿੱਚ ਜੀ।
ਅੱਛਾ, ਵਾਰਡਾਂ ਦੇ ਵਿੱਚ।
ਹਾਂਜੀ ਹਾਂਜੀ।
ਕਿੰਨੇ ਵਾਰਡਾਂ 'ਚ ਲੱਗਣਗੀਆਂ ਜੀ?
ਸਾਰਿਆਂ 'ਚ ਲਾਵਾਂਗੇ ਜੀ ਟੋਟਲ।
ਸਾਰਿਆਂ 'ਚ ਜੀ?
ਹਾਂਜੀ ਹਾਂਜੀ।
ਕੋਈ ਤੁਹਾਡੇ ਕੋਲ ਐਸਟੀਮੇਟ ਹੈ ਜੀ ਕਿੰਨੇ ਵਾਰਡ ਦੇ ਵਿੱਚ ਕਿੰਨੀਆਂ ਕੁ ਲਾਈਟਾਂ ਲੱਗਣੀਆਂ, ਇੱਕ ਵਾਰਡ 'ਚ ਕਿੰਨੀਆਂ ਕੁ ਲਾਈਟਾਂ ਲੱਗਣੀਆਂ?
ਦੇਖੋ ਜੀ, ਹੁਣ ਇਹਦਾ ਟੈਂਟ ਦੇ ਹਿਸਾਬ ਨਾਲ ਲੱਗਣਗੇ ਜੀ, ਇਹਨੇ ਲੱਗਣੀਆਂ ਨੇ ਸਾਰੀ, ਇਹਨਾਂ ਸਾਨੂੰ ਪਤਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਇਹ ਸੀ ਸਾਡੇ ਨਾਲ ਨਗਰ ਕੌਂਸਲ ਅਮਲੋਹ ਦੇ ਇਲੈਕਟ੍ਰੀਸ਼ਨ ਸੰਜੀਵ ਜੀ। ਅਮਲੋਹ ਜੋ ਮੇਨ ਬਾਜ਼ਾਰ ਦੇ ਵਿੱਚ ਪਾਰਕ ਹੈ, ਉਹਦੇ ਵਿੱਚ ਘੱਟੋ ਘੱਟ ਦਸ ਦੇ ਕਰੀਬ ਇਹ ਲਾਈਟਾਂ ਲਾ ਰਹੇ ਹੈ। ਇਹਨਾਂ ਦਾ ਕਹਿਣਾ ਵੀ ਅਸੀਂ ਸ਼ਹਿਰ ਦੇ ਵਿੱਚ ਹੁਣ ਤੱਕ ਸੌ ਸਵਾ ਸੌ ਲਾਈਟ ਲਾ ਚੁੱਕੇ ਹਾਂ ਅਤੇ ਹੋਰ ਬਾਕੀ ਹਰੇਕ ਵਾਰਡ ਦੇ ਵਿੱਚ ਲਾਈਟਾਂ ਲੱਗਣ ਜਾ ਰਹੀਆਂ ਨੇ। ਠੀਕ ਹੈ ਸੰਜੀਵ ਜੀ, ਧੰਨਵਾਦ ਤੁਹਾਡਾ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੋਹਣ ਸਿੰਘ ਹੈ ਜੀ।
ਅੱਛਾ, ਅੱਜ ਪਾਰਕ ਦੇ ਵਿੱਚ ਕਿਵੇਂ ਆਣੇ ਹੋਏ?
ਕ ਪਾਰਕ ਦੇ ਵਿੱਚ ਸਫਾਈ ਕਰਨ ਆ ਰਹੇ ਹਾਂ ਜੀ ਰੋਜ਼। ਇਹ ਵੈਸੇ ਇੱਕ ਦਿਨ ਛੱਡ ਕੇ ਆਉਂਦੇ ਹਾਂ ਕਰਮਚਾਰੀ ਜੀ ਨਗਰ ਕੌਂਸਲ ਦੇ।
ਨਗਰ ਕੌਂਸਲ ਅਮਲੋਹ ਦੇ ਕਰਮਚਾਰੀ ਹੋ?
ਜੀ ਸਰ।
ਅੱਛਾ, ਪਾਰਕ ਦੇ ਵਿੱਚ ਸਫਾਈ ਦਾ ਆਪਾਂ ਦੇਖੋ ਹਾਲ ਵੀ ਤੁਹਾਨੂੰ ਦ੍ਰਿਸ਼ ਵੀ ਦਿਖਾ ਦਿੰਦੇ ਹਾਂ, ਸਫਾਈ ਉਰੇ ਹੁੰਦੀ ਬੜੀ ਘੱਟ ਹੈ।
ਸਫਾਈ ਹੁੰਦੀ ਬਹੁਤ ਆ ਸਰ ਜੀ।
ਹਾਂਜੀ
ਸਫਾਈ ਦੇ ਵਿੱਚ ਕੁਛ ਐਂ ਵੀ ਜਿਵੇਂ ਮਹੱਲੇ ਵਾਲੇ ਨੇ ਨਾ ਜੀ, ਇਹ ਇਹ ਆਪ ਉਰੇ ਗੰਦ ਪਾਉਂਦੇ ਨੇ ਆ ਕੇ।
ਹਾਂਜੀ। ਅੱਛਾ, ਮਹੱਲਾ ਵਾਸੀ।
ਕੁੱਤਿਆਂ ਨੂੰ, ਹਾਂ ਜੀ, ਕੁੱਤਿਆਂ ਨੂੰ ਕੁਛ ਪਾਇਆ ਉਰੇ ਛੱਡਤਾ।
ਠੀਕ ਹੈ।
ਬਾਹਰੋਂ ਲੰਗਰਾਂ ਦੇ ਵਿੱਚੋਂ ਰੋਟੀਆਂ ਲਿਆਂਦੀਆਂ, ਉਹ ਦੇਖੋ ਪੂਰੀਆਂ ਘੱਟੋ ਘੱਟ ਵੀ ਦਸ ਕਿੱਲੋ ਪੂਰੀਆਂ ਨੂੰ ਅੱਜ ਪੰਦਰਾਂ ਦਿਨ ਹੋ ਗਏ ਪਈਆਂ ਨੂੰ।
ਠੀਕ ਹੈ।
ਜੇ ਤੁਸੀਂ ਕਹੋ ਤਾਂ ਤੁਹਾਨੂੰ ਮੂਵੀ ਦਿਖਾ ਦਿੰਦੇ ਆ ਉਹਨਾਂ ਦੀ।
ਠੀਕ ਹੈ।
ਲੋਕ ਦਾਲ ਸਬਜ਼ੀ ਲੈ ਕੇ ਆਉਂਦੇ ਨੇ, ਜਿਹੜੀ ਖਾਧੀ ਖਾ ਲਈ, ਨਹੀਂ ਇੱਥੇ ਰੱਖ ਜਾਂਦੇ ਨੇ ਪਾਰਕ 'ਚ।
ਹੂੰ। ਠੀਕ ਹੈ।
ਕੋਈ ਫੋਟੋ ਟੁੱਟ ਗਈ, ਉਹ ਉਰੇ ਪਾਰਕ 'ਚ ਰੱਖ ਲੈਣੀ ਆ। ਉਹ ਦੇਖੋ ਕਿੰਨੀਆਂ ਪਈਆਂ ਨੇ ਉੱਥੇ।
ਠੀਕ ਹੈ।
ਮਹੱਲੇ ਵਾਲਿਆਂ ਨੂੰ ਵੀ ਚਾਹੀਦਾ ਵੀ ਜੇ ਅਸੀਂ ਸਾਡਾ ਪਾਰਕ ਆ ਸਾਡੇ ਸ਼ਹਿਰ ਦਾ, ਅਸੀਂ ਉਹਨੂੰ ਸੁੰਦਰ ਰੱਖੀਏ।
ਸੁੰਦਰ ਰੱਖੀਏ ਜੀ।
ਠੀਕ ਹੈ ਜੀ। ਹੁਣ ਅਸੀਂ ਤਾਂ ਸਫਾਈ ਕਰਕੇ ਚਲੇ ਜਾਣਾ ਸਰ ਜੀ, ਬਾਅਦ ਚੋਂ ਤਾਂ ਜ਼ਿੰਮੇਵਾਰੀ ਮਹੱਲੇ ਦੀ ਓ ਬਣਦੀ ਹੈ।
ਮਹੱਲੇ ਤੇ ਬਣਦੀ ਹੈ, ਬਿਲਕੁਲ ਸਹੀ ਗੱਲ ਹੈ ਜੀ।
ਠੀਕ ਹੈ ਜੀ। ਜੇ ਅਸੀਂ ਅਗਲੇ ਨੂੰ ਆ ਕੇ ਕਹਿੰਦੇ ਵੀ ਐ ਵੀ ਡਾਕਟਰ ਸਾਹਿਬ ਆਹ ਕੀ ਆ, ਅਗਲਾ ਕਹਿੰਦਾ ਜੀ ਅਸੀਂ ਕਿਹਦੇ ਨਾਲ ਲੜੀਏ।
ਕਿਹਦੇ ਨਾਲ ਲੜੀਏ?
ਦਫ਼ਤਰ 'ਚ ਕਹਿੰਦੇ ਆ ਜੀ ਆਹ ਗੱਲਬਾਤ ਆ, ਦਫ਼ਤਰ ਵਾਲੇ ਕਹਿੰਦੇ ਜਿੰਨਾ ਕੁ ਹੁੰਦਾ ਕਰਿਓ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ, ਤੁਸੀਂ ਕਿਸੇ ਤੋਂ ਕੁਛ ਨਹੀਂ ਲੈਣਾ।
ਤੁਸੀਂ ਕਿਸ ਤੋਂ ਕੁਛ ਨਹੀਂ ਲੈਣਾ।
ਹੁੰਦਾ ਕਰ ਲਓ, ਨਹੀਂ ਹੁੰਦਾ ਨਾ ਕਰੋ।
ਠੀਕ ਹੈ ਜੀ, ਠੀਕ ਹੈ। ਅੱਛਾ ਸੋਹਣ ਸਿੰਘ ਜੀ, ਇਹ ਤਾਂ ਚਲੋ ਤੁਹਾਡੀ ਗੱਲ ਬਿਲਕੁਲ ਠੀਕ ਹੈ। ਅੱਛਾ, ਇੱਕ ਮੈਨੂੰ ਇਸ ਚੀਜ਼ ਬਾਰੇ ਮਾੜੀ ਜਿਹੀ ਚਾਨਣਾ ਪਾਓ ਜਾਣਕਾਰੀ ਵੀ ਆਹ ਇੱਕ ਗੇਟ ਹੈ ਤੁਹਾਡੇ ਲੱਗਿਆ ਹੋਇਆ, ਇਹ ਗੇਟ ਤੁਹਾਡਾ ਕਾਫੀ ਮਹੀਨਿਆਂ ਦੇ ਤੋਂ ਬੰਦ ਪਿਆ, ਇਹਦਾ ਕਾਰਨ ਕੀ ਹੈ ਜੀ?
ਹਾਂਜੀ, ਲੱਗਿਆ ਸਰ। ਇਹਦਾ ਕਾਰਨ ਤਾਂ ਇੱਦਾਂ ਜੀ ਵੀ ਚਾਬੀ ਹੈਗੀ ਮਾਲੀ ਸਾਹਿਬ ਕੋਲ, ਖੁੱਲ੍ਹਦਾ ਜ਼ਰੂਰ ਹੈ ਜੀ ਇਹ, ਪਰ ਉਹਨਾਂ ਦੀ ਉਹਦੇ ਨਾਲ ਹੀ ਖੁੱਲ੍ਹਦਾ ਵੀ ਕਿੰਨੇ ਕਿੰਨੇ ਕੁ ਟਾਈਮ ਖੋਲ੍ਹਣਾ।
ਠੀਕ ਹੈ। ਪਰ ਮੈਂ ਤਾਂ ਚਲੋ ਉਰੇ ਸ਼ਹਿਰ ਦਾ ਹੀ ਜੰਮਪਲ ਹਾਂ, ਤੁਹਾਡਾ ਆਪਣਾ ਪੱਤਰਕਾਰ ਭਰਾ ਹੈ, ਪਰ ਮੈਂ ਨਹੀਂ ਕਦੇ ਪੰਜ ਛੇ ਮਹੀਨੇ 'ਚ ਖੁੱਲ੍ਹਿਆ ਦੇਖਿਆ ਇਹ ਜੀ।
ਹਾਂਜੀ, ਖੁੱਲ੍ਹਦਾ ਜੀ ਇਹ। ਪਤਾ ਕੀ ਹੈ, ਜਿਵੇਂ ਹੁਣ ਇੱਧਰ ਬਾਜ਼ਾਰ ਵਾਲੇ ਨੇ ਜੀ, ਬਾਜ਼ਾਰ ਵਾਲਿਆਂ ਨੇ ਦੁੱਧ ਲਿਆਉਣਾ, ਕਦੇ ਕੁਛ ਲਿਆਉਣਾ, ਉਰੇ ਕੁੱਤਿਆਂ ਨੂੰ ਪਾਉਣਾ, ਉਰੇ ਸਾਰਾ ਕੁਛ ਛੱਡ ਜਾਂਦੇ ਨੇ।
ਹਾਂ।
ਉਹ ਮਾਲੀ ਨੂੰ ਵੀ ਸਾਡਾ ਹੀ ਕਿਹਾ ਹੋਇਆ ਵੀ ਥੋੜ੍ਹਾ ਜਿਹਾ ਇਹਨੂੰ ਨੂੰ ਗੇਟਾਂ ਨੂੰ ਬੰਦ ਰੱਖੋ।
ਹੂੰ। ਗੇਟਾਂ ਨੂੰ ਬੰਦ ਕਰੀ ਕੀਤਾ ਜੀ।
ਠੀਕ ਹੈ ਜੀ।
ਠੀਕ ਹੈ।
ਉਹ ਨਹੀਂ ਜੀ, ਪ੍ਰੋਪਰ ਨਹੀਂ ਰਹਿੰਦਾ।
ਉਰੇ ਪ੍ਰੋਪਰ ਮਾਲੀ ਰਹਿੰਦਾ ਜੀ? ਹਾਂਜੀ।
ਮਾਲੀ ਦਾ ਕੰਮ ਵਿਚਾਰੇ ਦਾ ਦੋ ਪਾਸੇ ਹੈ, ਇੱਕ ਤਾਂ ਉਹ ਟਿਊਬਵੈੱਲ ਟਾਵਲ ਚਲਾਉਂਦਾ ਜੀ ਅਤੇ ਇੱਕ ਇੱਧਰ ਮਾਲੀ ਪਣਾ ਵੀ ਕਰਦਾ ਉਹ।
ਹੂੰ। ਹੂੰ। ਹੂੰ।
ਅਤੇ ਹੁਣ ਉਰੇ ਤਾਂ ਸਰਕਾਰ ਨੂੰ ਚਾਹੀਦਾ ਜੀ, ਕਮੇਟੀ ਨੂੰ ਵੀ ਪੱਕਾ ਮੁਲਾਜ਼ਮ ਛੱਡਣਾ ਚਾਹੀਦਾ ਉਰੇ, ਤਾਂ ਹੀ ਇਹਦੀ ਸਫਾਈ ਰਹੂਗੀ।
ਉਹ ਕੰਮ। ਅੱਛਾ, ਤੁਹਾਡੀ ਉਰੇ ਕਿ ਤੁਸੀਂ ਡੇਲੀ ਸਫਾਈ ਕਰਦੇ ਹੋ ਜਾਂ ਟਾਈਮ ਦਿਨ ਛੱਡ ਕੇ?
ਨਹੀਂ ਜੀ, ਡੇਲੀ ਵੀ ਕਰਦੇ ਹਾਂ ਜੀ।
ਡੇਲੀ ਵੀ ਕਰਦੇ ਹੋ?
ਦੂਜੀ ਗੱਲ ਹੁਣ ਤਾਂ ਸਾਡੀ ਸਭਾ 'ਚ ਡਿਊਟੀਆਂ ਲੱਗੀਆਂ ਹੋਈਆਂ ਨੇ ਮੁਲਾਜ਼ਮਾਂ ਦੀਆਂ, ਉਹਦੇ ਕਰਕੇ ਫਿਰ ਇੱਕ ਦਿਨ ਛੱਡ ਕੇ ਆਈਦਾ ਜੀ।
ਹੂੰ। ਤੁਹਾਡੀ ਇੰਨੀ ਸਫਾਈ ਕਰਨ ਦੇ ਬਾਅਦ ਡੇਲੀ ਵੀ ਫਿਰ ਵੀ ਇੰਨਾ ਗੰਦ ਪੈ ਜਾਂਦਾ ਉਰੇ?
ਬਹੁਤ ਜੀ, ਤੁਸੀਂ ਹੁਣ ਸ਼ਾਮ ਨੂੰ ਦੇਖਿਓ ਉਰੇ ਆ ਕੇ ਕੀ ਹੁੱਲੜ ਮਚਾਉਣਾ ਲੋਕਾਂ ਨੇ।
ਠੀਕ ਆ। ਮੁਹੱਲਾ ਵਾਸੀ ਸਮਝ ਲਓ ਜਿਵੇਂ ਡੋਗੇ ਨੂੰ ਦੁੱਧ ਵਗੈਰਾ ਪਾਉਣਾ ਤੇ ਕੁਛ ਵੀ ਆਪਣਾ ਲਿਫਾਫਾ ਉਰੇ ਸੁੱਟਦੇ ਆ ਜੀ।
ਮਹੱਲਾ ਵਾਸੀ, ਮਹੱਲਾ ਵਾਸੀ। ਹੁਣ ਤੁਹਾਡਾ ਘਰ ਓਡੀ ਦੂਰ ਹੈ ਜੀ, ਸਾਡਾ ਘਰ ਓਡੀ ਦੂਰ ਹੈ, ਜੇ ਕਿਹਾ ਜਾਵੇ ਹੁਣ ਆਪਾਂ ਥੋੜ੍ਹੀ ਗੰਦ ਪਾਉਂਦੇ ਹਾਂ ਜੀ ਉਰੇ ਆ ਕੇ।
ਹੂੰ।
ਇੱਥੇ ਤਾਂ ਲਵੇ ਲਵੇ ਜਿੰਨੇ ਰਹਿੰਦੇ ਨੇ ਘਰ, ਘਰਾਂ ਵਾਲੇ ਹੀ ਉਰੇ ਆਉਂਦੇ ਨੇ, ਘਰਾਂ ਵਾਲਿਆਂ ਵਾਸਤੇ ਹੀ ਇਹ ਬਣਾਇਆ ਹੋਇਆ।
ਹੂੰ। ਇਹ ਮੁਹੱਲਾ ਵਾਸੀਆਂ ਤੋਂ ਬਗੈਰ ਬਾਜ਼ਾਰ ਦਾ ਵੀ ਕੋਈ ਕਸੂਰ ਹੈ ਜੀ?
ਬਾਜ਼ਾਰ 'ਚ ਵੀ ਆਉਂਦੇ ਨੇ ਜੀ ਲੋਕ ਵਾਧੂ, ਬਾਜ਼ਾਰ 'ਚ ਵੀ ਆਉਂਦੇ ਨੇ ਜੀ।
ਬਾਜ਼ਾਰ 'ਚ ਵੀ ਆਉਂਦੇ ਆ ਜੀ?
ਲੋਕਾਂ ਨੇ ਬਾਜ਼ਾਰ 'ਚ ਆਉਣਾ, ਇੱਥੇ ਅੰਦਰ ਵੜ ਜਾਂਦੇ ਨੇ, ਦੋ ਦੋ ਘੰਟੇ ਇੱਥੇ ਕੰਧਾਂ ਨਾਲੇ ਲੱਗ ਲੱਗ ਬੈਠੀ ਜਾਂਦੇ ਨੇ, ਪਤਾ ਨਹੀਂ ਕੀ ਕਰਦੇ ਨੇ ਉਰੇ, ਕੀ ਨਹੀਂ ਕਰਦੇ।
ਹੂੰ।
ਜਾਣੀ ਇਹਦਾ ਸਾਡੇ ਪਾਰਕ ਦਾ ਗੰਦ ਪਾਇਆ ਪਿਆ ਜੀ ਇਹਨਾਂ ਨੇ, ਮੁਹੱਲੇ ਵਾਲਿਆਂ ਨੇ
ਹੂੰ। ਮੁਹੱਲੇ ਵਾਲਿਆਂ ਨੇ ਪਾਰਕ ਦਾ ਗੰਦ ਪਾਇਆ ਹੋਇਆ। ਠੀਕ ਹੈ, ਠੀਕ ਹੈ ਜੀ।
ਪਾਇਆ ਪਿਆ ਪੂਰਾ। ਜਿਹਨੂੰ ਕਹਿੰਦੇ ਆ ਫਿਰ ਅਗਲਾ ਗਲ ਨੂੰ ਪੈਂਦਾ ਸਾਡੇ।
ਗੱਲ ਨੂੰ ਪੈਂਦਾ।
ਹੁਣ ਤੁਸੀਂ ਉਹ ਦੇਖ ਲਓ ਵੀ ਰੋਟੀਆਂ ਰੱਖੀਆਂ ਨੇ, ਜੇ ਅਗਲੇ ਨੂੰ ਕਹੀਏ ਭਾਈ ਆਹ ਤੁਸੀਂ ਕਾਹਦੇ ਰੱਖਿਆ, ਅਗਲਾ ਕਹਿੰਦਾ ਤੁਹਾਨੇ ਕੀ ਲੈਣਾ ਭਾਈ।
ਹੂੰ, ਤੁਸੀਂ ਨੇ ਕੀ ਲੈਣਾ, ਬਿਲਕੁਲ ਸਹੀ ਗੱਲ ਹੈ।
ਹੁਣ ਦੱਸੋ ਜੀ।
ਅੱਛਾ, ਇਹ ਸੀ ਸਾਡੇ ਨਾਲ ਨਗਰ ਕੌਂਸਲ ਦੇ ਕਰਮਚਾਰੀ ਸੋਹਣ ਸਿੰਘ। ਅੱਛਾ, ਇੱਕ ਨਾ ਸ਼ਹਿ ਇੱਕ ਮੁਹੱਲਾ ਵਾਸੀਆਂ ਅਤੇ ਬਾਜ਼ਾਰ ਵਾਸੀਆਂ ਨੂੰ ਕੀ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਇੱਕ ਅਪੀਲ ਹੈ ਵੀ ਹਰ ਵਾਰ ਤੁਸੀਂ ਭਾਂਡਾ ਨਗਰ ਕੌਂਸਲ ਦੇ ਸਿਰ ਨਾ ਭੰਨਿਆ ਕਰੋ। ਜੇ ਸਰਕਾਰਾਂ ਦੀ ਜ਼ਿੰਮੇਵਾਰੀ ਹੈ ਤਾਂ ਤੁਹਾਡੇ ਮੁਹੱਲਾ ਵਾਸੀਆਂ ਦੀ ਵੀ ਪੂਰੀ ਜ਼ਿੰਮੇਵਾਰੀ ਬਣਦੀ ਹੈ। ਹਰੇਕ ਸ਼ਹਿਰ ਵਾਸੀਆਂ ਨੂੰ, ਮੁਹੱਲਾ ਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ, ਠੀਕ ਆ ਉਹਦੇ ਡੋਗੀ ਆ, ਤੁਸੀਂ ਦੁੱਧ ਪਾਓ, ਜੋ ਵੀ ਇਹਦੇ ਲਿਫਾਫੇ ਵਗੈਰਾ ਕੁਛ ਵੀ ਆ ਉਰੇ ਤੁਸੀਂ ਆਪਣੇ ਡਸਟਬਿਨਾਂ ਦੇ ਵਿੱਚ ਜਾਂ ਇਹਨੂੰ ਕਿਤੇ ਨਾ ਕਿਤੇ ਪਾਓ ਇਹਨਾਂ ਨੂੰ।
ਉਰੇ ਉਰੇ ਨਾ ਉਰੇ ਨਾ ਜੀ ਰੱਖ ਕੇ ਜਾਓ ਕਹਿ ਜੀ ਇਹ ਬਸ।
ਹਾਂ, ਇਹ ਲਿਫਾਫੇ ਉਰੇ ਨਾ ਰੱਖ ਕੇ ਜਾਓ, ਇਹਨਾਂ ਨੂੰ ਆਪਣੇ ਨਾਲ ਲੈ ਕੇ ਜਾਓ, ਇਹਨਾਂ ਨੂੰ ਆਪਣੇ ਘਰਾਂ ਦੇ ਡਸਟਬਿਨਾਂ 'ਚ ਪਾਓ, ਦੂਜੇ ਦਿਨ ਆਉਂਦੇ ਆ ਚੱਕਣ। ਇਹੀ ਬਸ ਮੁਹੱਲਾ ਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਤੁਹਾਡੇ ਆਲੇ ਦੁਆਲੇ ਦੀ ਜਗ੍ਹਾ, ਜੇ ਤੁਸੀਂ ਨਹੀਂ ਇਹਨੂੰ ਸਾਫ਼ ਰੱਖੋਗੇ ਤਾਂ ਇਹਨੇ ਜਚਣਾ ਨਹੀਂ ਹੈ ਜੀ।
ਹੋਰ ਕੌਣ? ਸਹੀ ਗੱਲ ਹੈ ਜੀ।
ਠੀਕ ਹੈ ਸੋਹਣ ਸਿੰਘ ਜੀ, ਧੰਨਵਾਦ ਤੁਹਾਡੇ ਨਾਲ।
ਓਕੇ ਸਰ, ਸਤਿ ਸ਼੍ਰੀ ਅਕਾਲ।